ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣਾ Dairy Farm ਚੈਨਲ ਉੱਤੇ ਤੁਹਾਡੇ ਸਾਰੇ ਵੀਰਾਂ ਦਾ ਸਵਾਗਤ ਆ। ਅੱਜ ਤੁਹਾਡੇ ਲਈ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਪਹੁੰਚੇ ਆ ਗੁਰਨੂਰ ਰੰਧਾਵੇ ਵੀਰ ਕੋਲ। ਤੇ ਵੀਰ ਕੋਲ ਅੱਜ ਇੱਕ ਹੀਫਰ ਵਿਕਾਊ ਆ। ਤੇ ਮੇਰੇ ਵੀਰ ਜਿਨ੍ਹਾਂ ਨੇ ਵੀ ਕਿਸੇ ਕੋਲ ਵੀ ਜਾਨਵਰ ਲੈਣਾ ਹੁੰਦਾ, ਕਿਸੇ ਵਪਾਰੀ ਕੋਲ, ਭਾਵੇਂ ਕਿਸੇ ਕੋਲ ਘਰੇਲੂ ਪਸ਼ੂ ਲੈਣਾ ਵਾ, ਸੋਏ ਸੋਏ ਡੰਗਰ ਦੀ ਚੋ ਕੇ ਦੋ ਟਾਈਮ ਚਵਾਈ ਕਰੋ ਤੇ ਤਸੱਲੀ ਕਰੋ, ਲੀਟਰਾਂ ਦਾ ਦੁੱਧ ਮਿਣੋ। ਤੇ ਜਿਹੜਾ ਸੂਣ ਵਾਲਾ ਜਾਨਵਰ ਆ, ਉਹਦੇ ਮੇਰੇ ਵੀਰ ਥਣ ਚੈੱਕ ਪਾਸ ਕਰਕੇ, ਤਸੱਲੀ ਨਾਲ ਪਿੱਛੇ ਵੇਖ ਕੇ, ਪ੍ਰੋਪਰ ਚੈੱਕ ਕਰਕੇ ਨਾ ਤੇ ਮੇਰੇ ਵੀਰ ਫਿਰ ਲਿਆ ਕਰੋ। ਵਪਾਰੀ ਦੀ ਗਰੰਟੀ ਉੱਤੇ ਮੇਰਾ ਵੀਰ ਕੋਈ ਵੀ ਨਾ ਰਿਹਾ ਕਰੇ, ਕਿਉਂਕਿ ਮੁੜ ਕੇ ਕੋਈ ਵੀ ਨਹੀਂ ਮੰਨਦਾ। ਗਰੰਟੀਆਂ 100 ਵਾਰੀ ਸਾਰੇ ਵੀਡੀਓ 'ਚ ਦਿੰਦੇ ਆ, ਤੁਸੀਂ ਬਾਅਦ ਚੈਨਲ ਵਾਲਿਆਂ ਨੂੰ ਵੀ ਗਾਲਾਂ ਕੱਢਦੇ ਹੋ। ਇਦਾਂ ਮੇਰੇ ਵੀਰ ਨਾ ਕਰਿਆ ਕਰੋ, ਆਪਣੀ ਪੂਰੀ ਤਸੱਲੀ ਕਰੋ। 100 ਵਾਰੀ ਭਾਵੇਂ ਜਿਹੜਾ ਮਰਜ਼ੀ ਦਿੰਦਾ ਨਾ ਤੁਹਾਨੂੰ ਗਰੰਟੀ, ਉਹਦੀ ਗਰੰਟੀ ਤੇ ਨਾ ਰਿਹਾ ਕਰੋ ਮੇਰੇ ਵੀਰ। ਆਪਣੀ ਤਸੱਲੀ ਕਰਿਆ ਕਰੋ ਤੇ ਫਿਰ ਅਗਲੇ ਕੋਲ ਆਇਆ ਕਰੋ। ਲਓ ਆਪਾਂ ਵੀਡੀਓ ਸ਼ੁਰੂ ਕਰਦੇ ਆਂ। ਕੀ ਗੱਲ ਵੀਰ ਜੀ, ਆਪਣਾ ਐਡਰੈਸ ਦੱਸਿਓ ਵੀਰ ਜੀ।
ਐਡਰੈਸ ਭਾਜੀ ਆਪਣਾ ਪਿੰਡ ਕਲੇਰ ਖੁਰਦ ਜੀ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਬਟਾਲਾ ਜੀ।
ਤੇ ਮੋਬਾਈਲ ਨੰਬਰ ਵੀ ਤੇ ਬੋਲ ਦਿਓ।
ਮੋਬਾਈਲ ਨੰਬਰ ਜੀ 6280295272।
ਤੇ ਆਪਣਾ ਨਾਮ?
ਨਾਮ ਗੁਰਨੂਰ ਸਿੰਘ ਵੀਰ ਜੀ।
ਤੇ ਵੀਰ ਜੀ, ਅੱਜ ਆਪਣੇ ਕੋਲ ਕਿਹੜੀ ਹੀਫਰ ਵਿਕਾਊ ਆ?
ਭਾਜੀ ਆਹ ਹੀਫਰ ਜੀ।
ਤੇ ਕਿੰਨੇ ਚਿਰ ਦੀ ਏਜ ਆ ਇਹਦੀ ਭਾਈ?
ਇਹ ਭਾਜੀ ਹੋ ਗਈ ਜੀ 14 ਕੁ ਮਹੀਨੇ ਦੀ ਹੋ ਗਈ ਭਾਜੀ।
14 ਮਹੀਨੇ, ਖੀਰੀ ਆ ਮਤਲਬ ਇਹ?
ਹਾਂਜੀ, ਖੀਰੀ।
ਤੇ ਵੀਰ ਜੀ, ਗੱਡੀ ਵੀ ਆ ਗਈ ਲੱਦਣ ਵਾਸਤੇ ਡੰਗਰ।
ਹਾਂਜੀ, ਗੱਡੀ ਭਾਜੀ ਉਹ ਗਾਈਂ ਵਿਕ ਗਈ ਕੱਲ੍ਹ ਦੀ ਤੇ ਉਹ ਅੱਜ ਲੈਣ ਆਏ ਵੀਰ ਹੋਣੀ।
ਠੀਕ ਆ ਵੀਰ ਜੀ, ਤੇ ਫਿਰ ਖੋਲ੍ਹ ਕੇ ਮਾੜਾ ਜਿਹਾ ਇਹਦਾ ਚੈੱਕ ਲਵਾਓ ਵੀਰ ਜੀ, ਕਿਹੜੀ ਬਰੀਡ ਦੀ ਹੈ, ਕਿੱਦਾਂ ਵਾ, ਇਹਦਾ ਦੱਸੋ ਮਾੜੀ ਜਿਹੀ ਡਿਟੇਲ।
jersey cross ਵਾ।
Jersey cross.
ਹਾਂਜੀ, ਹਾਂਜੀ।
ਤੇ ਕੋਈ ਮਦਰ ਰਿਕਾਰਡ?
ਮਦਰ ਰਿਕਾਰਡ ਭਾਜੀ ਉਹਨਾਂ ਦੀ ਘਰ ਦੀ ਮੰਨ ਲਓ ਵਹਿੜ ਵਾ। ਤੇ ਇਹਦੀ ਮਾਂ ਨੇ ਭਾਜੀ ਐਵੇਂ ਤੁਹਾਨੂੰ ਕਹੀ ਜਾਵੇ 30 ਦਿੱਤਾ ਵਾ, 32 ਦਿੱਤਾ, ਉਹਨੇ ਭਾਜੀ 25 ਕੁ ਲੀਟਰ ਦੁੱਧ ਕੱਢਿਆ ਵਾ। ਬਿਲਕੁਲ 25 ਲੀਟਰ ਜਿਹੜਾ ਪਹਿਲੇ ਸੂਏ ਕੱਢਿਆ ਸੀ ਭਾਜੀ। ਇਹ ਪਹਿਲੇ ਸੂਏ ਦੀ ਵੱਛੀ ਆ ਉਹਨਾਂ ਦੀ।
ਅੱਛਾ, ਪਹਿਲੇ
ਗਾਈ ਉਹਨਾਂ ਦੀ ਜਿਹੜੀ ਜਰਸੀ ਸੀ, ਪਿਓਰ ਲਾਲ।
ਪਿਓਰ ਲਾਲ ਜਰਸੀ।
ਹਾਂਜੀ, ਹਾਂਜੀ।
ਤੁਹਾਡੇ ਲਾਗੇ ਜਿਹੜਾ ਫਾਰਮ ਉਹਨਾਂ ਕੋਲ ਲਈ ਵੀਰ ਜੀ?
ਹਾਂਜੀ, ਹਾਂਜੀ, ਹਾਂਜੀ।
ਪਿਓਰ ਜਰਸੀ ਜੀ ਗਾਂ ਵੈੜ ਹੁੰਦੀ ਆ।
ਹਾਂਜੀ, ਤੇ ਉਹਨਾਂ ਨੇ HF ਦਾ ਟੀਕਾ ਰਖਾਇਆ ਸੀ ਘਰ ਰੱਖਣ ਵਾਸਤੇ ਉਹਨਾਂ ਨੇ, ਤੇ ਮੰਨ ਲਓ ਕਿ ਰੱਖੀ ਸੀ ਇਹ।
ਕਿਹੜਾ ਟੀਕਾ ਰਖਾਇਆ ਸੀ ਵੀਰ ਜੀ?
HF ਦਾ ਰਖਾਇਆ ਸੀ ਭਾਜੀ ਉਹਨਾਂ ਨੇ।
ਅੱਛਾ, HF ਦਾ ਰਖਾਇਆ ਸੀ।
ਹਾਂਜੀ, ਉਹਨਾਂ ਨੇ ਘਰ ਰੱਖਣ ਵਾਸਤੇ ਆਪਣੇ ਮੰਨ ਲਓ ਕਿ ਚੰਗਾ ਟੀਕਾ ਰਖਾਇਆ ਸੀ।
ਠੀਕ ਆ ਵੀਰ।
ਉਹ ਤੇ ਡੈਨਮਾਰਕ ਦਾ ਕਹਿੰਦੇ ਸੀ।
ਠੀਕ ਆ ਵੀਰ ਜੀ।
ਤੇ ਬਾਅਦ ਚ ਭਾਜੀ ਉਹਨਾਂ ਦੀ ਮਜਬੂਰੀ ਬਣ ਗਈ ਨਾ, ਬੇਟਾ ਬਾਹਰ ਚਲ ਗਿਆ ਹੁਣ। ਉਹ ਫਿਰ ਆਪ ਬਜ਼ੁਰਗ ਆ ਤੇ ਉਹਨਾਂ ਕੋਲ ਸਾਂਭੇ ਨਹੀਂ ਜਾਂਦੇ।
ਠੀਕ ਆ ਵੀਰ ਜੀ।
ਹਾਂਜੀ, ਹਾਂਜੀ। ਤੇ ਉਹਨਾਂ ਕੋਲ ਦੋ ਗਾਈਆਂ ਵੀ ਲਈਆਂ ਤੇ ਉਹ ਵੀ ਸੇਲ ਹੋ ਗਈਆਂ ਆਪਣੀਆਂ।
ਠੀਕ ਆ ਵੀਰ ਜੀ।
ਹਾਂਜੀ, ਹਾਂਜੀ। ਇਹ ਤਾਂ ਭਾਜੀ ਵੱਛੀ ਦਾ ਰੋਹਬ ਬੜਾ ਸੀ ਕੁੜੀ ਆ, ਉਹਨਾਂ ਨੇ ਨਾ ਨੱਥ ਪਾ ਕੇ ਸਾਰਾ ਕੰਮ ਖਰਾਬ ਕਰਤਾ। ਜਦੋਂ ਮੈਂ ਪਹਿਲਾਂ ਗਿਆ ਨਾ, 8-10 ਦਿਨ ਗਿਆ, ਉਦੋਂ ਨਹੀਂ ਸੀ ਨੱਥ ਪਈ।
ਠੀਕ ਆ ਵੀਰ ਜੀ।
ਕੁੜੀ ਆ, ਕੰਮ ਹੀ ਖਰਾਬ ਕਰਤਾ ਉਹਨਾਂ ਨੇ ਸਾਰਾ।
ਤੇ ਵੀਰ ਜੀ, ਇਹਦੀ AI ਹੋਈ ਆ?
AI ਵੀਰ ਜੀ ਹਜੇ ਹੋਈ ਨਹੀਂ ਆ।
ਠੀਕ ਆ, ਉਦਾਂ ਹੀਟ ਤੇ ਇੱਕ ਅੱਧੀ ਵਾਰ ਆਈ ਕਿ ਨਹੀਂ ਆਈ?
ਹਾਂਜੀ, ਇੱਕ ਵਾਰੀ ਆਈ, ਉਹਨਾਂ ਕੋਲ ਆਈ।
ਠੀਕ ਆ, ਤੁਹਾਨੂੰ ਲਿਆਂਦੀ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਭਾਜੀ ਮੈਨੂੰ ਲਿਆਂਦੇ ਨੂੰ 2-3 ਦਿਨ ਹੋਏ ਜੀ।
ਠੀਕ ਆ ਵੀਰ ਜੀ।
ਦੋ ਹੀ ਹੋਏ ਆ।
ਤੇ ਵੀਰ ਜੀ, ਇਹਦਾ ਕੀ ਮੁੱਲ ਭਾੜਾ ਕਰਦੇ ਜੇ?
ਮੁੱਲ ਭਾਜੀ ਅਸੀਂ ਉੱਕਾ ਪੁੱਕਾ ਹੀ ਕਰਦੇ ਆ ਕਿ 6000 ਰੁਪਏ, ਛੋਟ ਹੀ ਹੋਊਗੀ 100 ਰੁਪਈਆ ਬਸ, ਇਹ ਤੋਂ ਜ਼ਿਆਦਾ ਨਹੀਂ।
ਇਹ ਚੰਗਾ ਦੁੱਧ ਦਊਗੀ ਨਾ ਪਹਿਲਾਂ ਨਹੀਂ?
ਦੁੱਧ ਭਾਜੀ ਵੇਖੋ ਹੁਣ ਤੁਸੀਂ, ਬਹਾਨੀ ਆ ਇੱਥੋਂ ਦਾ, ਲੋਕੀ ਤੇ ਕੁੜੀ ਹੋਈ 6000 ਦੀ ਨਿਆਣੀ ਨੂੰ ਫੀਡ ਹੀ ਚਾਰ ਦਿੰਦੇ ਆ।
ਸਹੀ ਗੱਲ ਹੈ ਵੀਰ ਜੀ, ਆਪਾਂ ਦੋ ਥਣ ਛੱਡਦੇ ਆ, ਮਹੀਨੇ ਚ ਦੁੱਧ ਪੀ ਜਾਂਦੀ।
ਅੱਜ ਕੱਲ੍ਹ ਕਿੰਨਾ ਮਹਿੰਗਾ ਵਾ।
ਸਹੀ ਗੱਲ ਹੈ ਵੀਰ ਜੀ।
ਹਾਂਜੀ।
ਤੇ ਵੱਛੀ ਚਾਰੂ ਹੋਇਆ, ਤੂੜੀ ਖਾਈ ਜਾਂਦੀ।
ਭਾਜੀ ਮੈਂ ਨਾ ਚਾਰੂ ਤੂੜੀ ਖਾਈ ਜਾਂਦੀ, ਸਾਡੇ ਪੱਠੇ ਮੁੱਕ ਗਏ ਇਸ ਗੱਲ ਦੇ, ਉਹਦੇ ਕਰਕੇ ਫਿਰ ਅਸੀਂ ਤੂੜੀ ਪਾਈ ਆ।
ਜਿਹੜਾ ਫਿਕਸ ਪ੍ਰਾਈਸ ਹੈ ਵੀਰ ਜੀ 6000?
6000 ਭਾਜੀ ਫਿਕਸ ਹੀ ਆ ਪੂਰਾ, ਇਹ ਤੋਂ ਘੱਟ ਕੀ ਕਰੀਏ ਦੱਸੋ? ਨਾਲ ਸਾਈਕਲ ਦੇ ਦਾਂਗੇ ਇੱਕ ਮਗਰ ਲੱਗਾ ਕਿਸੇ ਦਾ, ਗੁਆਂਢੀਆਂ ਦੇ ਨਿਆਣੇ ਦਾ ਜੀ।
ਨਹੀਂ, ਸਹੀ ਆ। ਉਹ ਵੇਖ ਲਓ ਵੀਰ ਜੀ, ਨਾਲ ਵੀਰ ਸਾਈਕਲ ਵੀ ਦੇਣ ਡਿਆ ਜੀ, ਉਹ ਵੇਖ ਲਓ ਕਿਸੇ ਦੇ ਨਿਆਣੇ।
ਗੁਆਂਢੀਆਂ ਦੇ ਨਿਆਣੇ ਦਾ ਉਹ ਵੀ ਚੁਕਾ ਦਾਂਗੇ, ਹੋਰ ਕੀ ਹੈ ਫਿਰ। ਇਹ ਤੋਂ ਵੱਧ ਕੋਈ ਨਹੀਂ ਹੁੰਦਾ ਭਾਜੀ।
ਵੀਰ ਦਾ ਸੁਭਾਅ ਬਹੁਤ ਵਧੀਆ ਜੇ, ਹਸਮੁਖ ਵੀਰ ਹੈਗਾ ਜੇ। ਤੇ ਵੀਰ ਜੀ, ਆਪਣਾ ਨਾਂ ਤੇ ਐਡਰੈਸ ਬੋਲ ਦਿਓ ਫੇਰ ਤੇ ਮੋਬਾਈਲ ਨੰਬਰ ਜੀ।
ਮੇਰਾ ਗੁਰਨੂਰ ਸਿੰਘ ਜੀ।
ਹਾਂਜੀ।
ਤੇ ਐਡਰੈਸ ਭਾਜੀ ਮੇਰਾ ਕਲੇਰ ਖੁਰਦ ਪਿੰਡ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਤੇ ਮੋਬਾਈਲ ਨੰਬਰ ਮੇਰਾ ਵੀਰ ਦੱਸ ਦਿਓ।
ਮੋਬਾਈਲ ਨੰਬਰ ਭਾਜੀ ਲੈ ਲਓ, 6280295172।
ਠੀਕ ਹੈ, ਫੇਰ ਵੀਰ ਜੀ ਬੋਲ ਦਿਓ ਮੋਬਾਈਲ ਨੰਬਰ।
6280295172।